ਕਰੋਨਾ ਅਤੇ ਹੋਰ ਖਬਰਾਂ ਦਾ ਤਾਜ਼ਾ ਅਪਡੇਟ ਲੈਣ ਵਾਸਤੇ lokraaj tv ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਦੀ ਆਪਸ਼ਨ ਪ੍ਰੈਸ ਕਰੋ। ਕੈਪਟਨ ਦੇ ਬਿੱਲਾਂ ਦੇ ਬਾਵਜੂਦ ਜਾਰੀ ਰਹੇਗਾ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ। ਕਿਹਾ ਕੈਪਟਨ ਦੇ ਬਿੱਲ ਅਧੂਰੇ ਜਿਹੜੇ ਪਾਸ ਕੀਤੇ ਗਏ, ਪਤਾ ਨਹੀਂ ਮਨਜ਼ੂਰ ਹੋਣਗੇ ਜਾਂ ਨਹੀਂ। ਅੱਜ ਸਾੜਿਆ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ। ਕੇਂਦਰ ਦੇ ਤਿੰਨ ਖੇਤੀ ਬਿੱਲਾਂ ਦੇ ਵਿਰੋਧ 'ਚ ਕਰੀਬ ਮਹੀਨੇ ਤੋਂ ਧਰਨੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਰਾਹਤ ਦੇਣ ਲਈ ਕੈਪਟਨ ਸਰਕਾਰ ਵੱਲੋਂ ਵਿਸ਼ੇਸ਼ ਸੈਸ਼ਨ ਸੱਦ ਕੇ ਬਿੱਲ ਪਾਸ ਕਰਕੇ ਵੱਡੀ ਪ੍ਰਾਪਤੀ ਦੱਸੀ ਜਾ ਰਹੀ ਹੈ ਅਤੇ ਨਾਲ ਹੀ ਕੈਪਟਨ ਵੱਲੋਂ ਪ੍ਰਦਰਸ਼ਨ, ਖਾਸ ਤੌਰ ਤੇ ਰੇਲ ਰੋਕੋ ਅੰਦੋਲਨ ਖਤਮ ਕਰ ਦੇਣ ਦੀ ਅਪੀਲ ਕੀਤੀ ਗਈ ਹੈ, ਪਰ ਕਿਸਾਨਾਂ ਵੱਲੋਂ ਕੈਪਟਨ ਦੀ ਇਸ ਅਪੀਲ ਨੂੰ ਠੁਕਰਾਇਆ ਗਿਆ ਹੈ। ਅੰਮ੍ਰਿਤਸਰ ਵਿਖੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਸਾੜਿਆ ਗਿਆ ਅਤੇ ਨਾਲ ਹੀ ਕੈਪਟਨ ਦੇ ਬਿੱਲਾਂ ਤੇ ਪ੍ਰਤੀਕਰਮ ਦਿੰਦਿਆਂ ਇਹ ਐਲਾਨ ਕੀਤਾ ਗਿਆ ਕਿ ਸੰਘਰਸ਼ ਅਜੇ ਜਾਰੀ ਰਹੇਗਾ।
ਚੱਲ, ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਅਸੀਂ ਚੁਗਾਵੇਂ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕੀ ਆ, ਸੰਘਰਸ਼ ਨੂੰ ਹੋਰ ਤੇਜ਼ ਕੀਤਾ। ਜਿਹੜੀਆਂ ਖਬਰਾਂ ਆ ਰਹੀਆਂ ਨੇ ਵਿਧਾਨ ਸਭਾ ਦੇ ਵਿੱਚੋਂ ਵੀ ਜਿਹੜੇ APMC act ਦੇ ਵਿੱਚ ਸੋਧਾਂ ਕੀਤੀਆਂ ਗਈਆਂ ਸੀਗੀਆਂ, ਉਹ 2000 ਤੋਂ ਬਾਅਦ 17 ਤੱਕ, ਉਹ ਸਰਕਾਰ ਨੇ ਵਾਪਸ ਨਹੀਂ ਲਈਆਂ। ਇਹ ਤੋਂ ਅਗਾਂਹ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦਾ ਮਤਾ ਵੀ ਨਹੀਂ ਪਾਸ ਕੀਤਾ ਗਿਆ। ਅਸੀਂ ਇਹ ਵੀ ਮੰਗ ਕੀਤੀ ਸੀ ਵੀ ਫਸਲ ਖਰੀਦਣ ਤੇ ਵੇਚਣ ਦਾ ਅਧਿਕਾਰ ਕੌਮਾਂਤਰੀ ਪੱਧਰ ਤੇ ਸੂਬਿਆਂ ਨੂੰ ਦਿੱਤਾ ਜਾਵੇ ਤੇ 95% ਵਿੱਚੋਂ ਟੈਕਸਾਂ ਦਾ ਹਿੱਸਾ ਕੇਂਦਰ ਪੰਜਾਬ ਨੂੰ ਦੇਵੇ। ਇਹ ਮਤੇ ਵੀ ਨਹੀਂ ਲਿਆਂਦੇ ਗਏ। ਜਿਹੜੇ ਮਤੇ ਲਿਆਂਦੇ ਗਏ ਆ, ਉਹਨਾਂ ਵਿੱਚ ਪੰਜਾਬ ਨੂੰ ਮੰਡੀ ਐਲਾਨ ਦਿੱਤਾ ਗਿਆ, ਕੋਈ ਵੀ MSP ਤੋਂ ਹੇਠਾਂ ਵਪਾਰੀ ਖਰੀਦ ਨਹੀਂ ਸਕੂਗਾ, 3 ਸਾਲ ਦੀ ਸਜ਼ਾ ਹੋਊਗੀ ਤੇ ਮੰਡੀ ਤੋਂ ਬਾਹਰ ਵਾਲੇ ਕਿਸਾਨਾਂ ਨੂੰ ਟੈਕਸ ਲਾਇਆ ਜਾਊਗਾ, 2.5 ਏਕੜ ਵਾਲੇ ਕਿਸਾਨ ਦੀ ਕੁਰਕੀ ਨਹੀਂ ਕੀਤੀ ਜਾਊਗੀ। ਤਿੰਨ ਖੇਤੀ ਦੇ ਕਾਨੂੰਨ ਤੇ ਇੱਕ ਬਿਜਲੀ ਸੋਧ ਬਿੱਲ ਨੂੰ ਰੱਦ ਕਰਨ ਦਾ ਮਤਾ ਪਾਸ ਕੀਤਾ ਗਿਆ। ਇਹ ਆ ਰਹੇ ਆ, ਪਰ ਇਹਨੂੰ ਅਜੇ ਕਾਨੂੰਨ ਬਣਨ ਵਿੱਚ ਬਹੁਤ ਦੇਰੀ ਆ। ਇਹ ਜੋ ਕੁਝ ਵੀ ਕੈਪਟਨ ਅਮਰਿੰਦਰ ਨੇ ਲਿਆਂਦਾ ਵਾ, ਇਹ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਲਿਆਂਦਾ ਵਾ, ਇਹ ਲੋਕਾਂ ਦੀ ਦਬਾਅ ਹੇਠ ਫੈਸਲਾ ਕੀਤਾ ਗਿਆ। ਪਰ ਜੇ ਕੋਈ ਇਹ ਕਹਿ ਰਿਹਾ ਵਧਾਈ ਦੇਣ ਵਾਲੀ ਗੱਲ ਆ ਜਾਂ ਕਿਸਾਨ ਮਜ਼ਦੂਰ ਜਿਹੜਾ ਵਾ ਅੰਦੋਲਨ ਵਾਪਸ ਲੈ ਜਾਣ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹਜੇ ਭਰਾਵੋ ਕਾਨੂੰਨ ਬਣਨਾ, ਇਹ ਗਵਰਨਰ ਕੋਲ ਜਾਣਾ, ਗਵਰਨਰ ਸਾਈਨ ਕਰਦਾ ਕਿ ਨਹੀਂ ਕਰਦਾ ਅਗਲੀ ਗੱਲ ਆ। ਅਗਾਂਹ ਰਾਸ਼ਟਰਪਤੀ ਕੋਲ ਜਾਣਾ, ਰਾਸ਼ਟਰਪਤੀ ਫਿਰ ਕਾਨੂੰਨੀ ਰਾਏ ਲਊਗਾ। ਇਹ ਅਗਾਂਹ ਸੁਪਰੀਮ ਕੋਰਟ ਵੀ ਜਾ ਸਕਦਾ ਵਾ, ਉਹ ਰੱਦ ਕਰਦਾ ਕਿ ਰੱਖਦਾ, ਇਹ ਬਾਅਦ ਦੀਆਂ ਗੱਲਾਂ ਨੇ। 2004 ਵਿੱਚ ਪਾਣੀਆਂ ਤੇ ਬਣਿਆ ਕਾਨੂੰਨ ਕੈਪਟਨ ਅਮਰਿੰਦਰ ਦਾ, ਉਹ ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ ਸੀਗਾ। ਸੋ ਜਿਹੜੀ ਗੱਲ ਕਹਿਣਗੇ ਵੀ ਕਿਸਾਨ ਅੰਦੋਲਨ ਵਾਪਸ ਲੈ ਲੈਣ, ਇਹ ਕੇਂਦਰ ਸਰਕਾਰ ਦੇ ਹੱਕ ਵਿੱਚ ਭੁਗਤਣ ਵਾਲੀ ਗੱਲ ਹੋਊਗੀ। ਅੰਦੋਲਨ ਇਸੇ ਤਰ੍ਹਾਂ ਜਾਰੀ ਰਹੂਗਾ।
ਤੇ ਇਹ ਜਿਹੜੇ ਮਤੇ ਪਾਏ ਆ, ਕਦੋਂ ਕਾਨੂੰਨ ਦੀ ਸ਼ਕਲ ਲੈਂਦੇ ਆ, ਇਹ ਵੇਖਣ ਵਾਲੀ ਗੱਲ ਹੋਊਗੀ। ਸੋ ਪੰਜਾਬ ਤੇ ਭਾਰਤ ਦੇ ਲੋਕੋ, ਅੰਦੋਲਨ ਨੇ ਹੀ ਇਹ ਖੇਤੀ ਦੇ ਤਿੰਨ ਕਾਨੂੰਨ ਰੱਦ ਕਰਾਉਣੇ ਨੇ। ਜਿਹੜਾ ਇਤਿਹਾਸ ਦਾ ਦਾਅਵਾ ਕੀਤਾ ਜਾ ਰਿਹਾ, ਮੋਦੀ ਤਿੰਨ ਕਾਨੂੰਨ ਸਾਡੇ ਵਿਰੁੱਧ ਲਿਆ ਕੇ ਇਤਿਹਾਸਕ ਦਾ ਦਾਅਵਾ ਕਰ ਰਿਹਾ ਵੀ ਇਤਿਹਾਸਕ ਕਦਮ ਆ। ਅਕਾਲੀ ਦਲ ਅਸਤੀਫਾ ਦੇ ਕੇ ਗੱਠਜੋੜ ਚੋਂ ਬਾਹਰ ਆ ਕੇ ਇਤਿਹਾਸਕ ਹੋਣ ਦਾ ਦਾਅਵਾ ਕਰ ਰਿਹਾ। ਆਪ ਵਾਲੇ ਦਿੱਲੀ ਧਰਨਾ ਦੇ ਕੇ ਇਤਿਹਾਸਕ ਦਾਅਵਾ ਕਰ ਰਹੇ ਆ ਤੇ ਕੈਪਟਨ ਹੁਣ ਬਿੱਲ ਪਾਸ, ਮਤੇ ਪਾਸ ਕਰਕੇ ਇਤਿਹਾਸਕ ਦਾਅਵਾ ਕਰ ਰਿਹਾ। ਇਹ ਗੁੰਮਰਾਹ ਕਰਨ ਪ੍ਰਚਾਰ 'ਚ ਸਾਨੂੰ ਨਹੀਂ ਆਉਣਾ ਚਾਹੀਦਾ। ਸਾਡੇ ਜਥੇਬੰਦੀ ਦਾ ਅੱਜ ਰੇਲ ਰੋਕੋ ਅੰਦੋਲਨ 27ਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ ਤੇ ਇਹਦੇ ਨਾਲ ਨਾਲ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਅੰਦੋਲਨ ਨੂੰ ਹੋਰ ਤੇਜ਼ ਕੀਤਾ ਵਾ, ਜਥੇਬੰਦੀ ਦੀ ਲਾਮਬੰਦੀ ਵੱਡੀ ਕੀਤੀ ਆ। 27 ਤਰੀਕ ਨੂੰ ਬਹੁਤ ਵੱਡਾ ਮਾਤਾਵਾਂ ਭੈਣਾਂ ਦਾ ਪੂਰੇ ਪੰਜਾਬ ਤੇ ਅੰਮ੍ਰਿਤਸਰ ਰਣਜੀਤ ਐਵਨਿਊ ਵਿੱਚ ਵੱਡਾ ਇਕੱਠ ਕਰਾਂਗੇ ਤੇ ਅੰਦੋਲਨ ਜਦੋਂ ਤੱਕ ਇਹ ਖੇਤੀ ਦੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਉਦੋਂ ਤੱਕ ਜਾਰੀ ਰੱਖਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋਨਾ ਅਤੇ ਹੋਰ ਖਬਰਾਂ ਦਾ ਤਾਜ਼ਾ ਅਪਡੇਟ ਲੈਣ ਵਾਸਤੇ lokraaj tv ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਦੀ ਆਪਸ਼ਨ ਪ੍ਰੈਸ ਕਰੋ।